ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਉਣੀ ਹੈ। ਜੇ ਹੁਣੇ ਸੂਈ ਹੈ, ਜੇ ਜੇਰ ਇਹਦੀ ਪੈਣ ਵਾਲੀ ਆ। ਗਾਂ ਵੀ ਬਿਲਕੁਲ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ। ਤੇ ਰੋਬਰਟ ਵੀਰ ਕੋਲ ਆਪਾਂ ਆਏ ਆ, ਤੇ ਬਾਕੀ ਕੋਈ ਵੀਰ ਫੋਨ ਲਾਵੇ ਵੀਰ ਨੂੰ। ਰੇਟ ਅੱਜ ਕਹਿੰਦੇ ਸਾਰੇ ਨੋਰਮਲ ਹੀ ਕਰਨੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਵੇਖ ਗਿਆ ਜੀ।
ਠੀਕ ਹੈ, ਅੱਜ ਫਿਰ ਚਾਰ ਕਰਤੀ ਹਨਾ?
ਹਾਂਜੀ ਹਾਂਜੀ, ਇੱਕ ਸੱਜਰ ਸੂਈ ਮੱਝ ਜੀ।
ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾ ਰੋਬੜ, ਪਿੰਡ ਰਾਪੁਰ, ਸੀਰੀ ਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ, ਤੇ ਸ਼ੁਰੂਆਤ ਮੱਝ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ, ਪਹਿਲੇ।
ਅਜੇ ਹੁਣੇ ਸੂਈ ਜੇ?
ਹਾਂਜੀ ਹਾਂਜੀ।
ਅਜੇ ਆ ਬੱਚਾ ਦੇਖ ਸਕਦੇ ਜੇ ਤੇ ਬਿਲਕੁਲ ਹੁਣੇ ਸੂਈ ਆ, ਅਜੇ ਜੇਰ ਪੈਣ ਵਾਲੀ ਹੈ ਇਹਦੀ।
ਹਾਂਜੀ, ਸਵੇਰੇ ਅੱਧਾ ਘੰਟਾ ਹੋ ਗਿਆ ਜਿਹਨੂੰ ਸੂਈ ਨੂੰ, ਜੇਰ ਹਾਲੇ ਪਾਉਣੀ ਜੀ ਇਹਨੇ।
ਅੱਧਾ ਘੰਟਾ ਕਹਿੰਦੇ ਸੂਈ ਨੂੰ ਹੋ ਗਿਆ ਵਾ। ਕਿੰਨੇ ਕੁ ਦੁੱਧ ਵਾਲੀ ਉਤਰਾ?
ਦੁੱਧ ਦੇਈ ਜਾਊਗੀ ਜੀ ਚੌਦਾਂ ਪੰਦਰਾਂ ਕਿਲੋ।
ਅੱਛਾ, ਚੌਦਾਂ ਪੰਦਰਾਂ ਲੀਟਰ ਦੇ ਕਰੀਬ ਦੇਈ ਜਾਊਗੀ।
ਹਾਂਜੀ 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 ਹਾਂਜੀ।
ਬਾਕੀ ਬੱਚੇ ਦਾ ਜਿਹੜਾ ਜ਼ਿਆਦਾ ਕਰਦੀ ਆ, ਅਜੇ ਬਿਲਕੁਲ ਅਜੇ ਹੁਣੇ ਤੇ ਸੂਈ ਆ। ਅਜੇ ਜੇਰ ਪਾਉਂਦਿਆਂ ਤੱਕ ਜਿਹੜੀ ਹਵਾਨਾ 'ਚ ਮਾਸਾ ਮੋਟੀ ਲੈ ਹੈਗੀਆਂ ਵਾ, ਉਹ ਵੀ ਇਹਨੇ ਕੱਢ ਜਾਣੀ ਆ, ਚੰਗੀ ਭਰੀ ਆ। ਬਾਕੀ ਥੱਲੇ ਚੰਗੀ ਖੁੱਲੀ ਤਿਆਰ ਹੋਈ ਆ। ਲੈ ਆਓ ਵੀਰ ਜੀ,
ਪੂਰੀ ਵੱਡੀ ਝੋਟੀ ਹੈ ਜੀ।
ਭਾਰੇ ਪੱਲੇ ਦੀ ਆ, ਜੇ ਭਾਵੇਂ ਤਾਜ਼ੀ ਸੂਈ ਆ ਤੇ ਕੋਈ ਆਪਾਂ ਲੱਪੇ 'ਚ ਨਹੀਂ ਦੇਖ ਸਕਦੇ। ਬੱਚਾ ਵੀ ਕਾਫੀ ਪਲਿਆ ਦਿੱਤਾ ਵਾ ਜਿਹੜਾ ਇਹਨੇ। ਆਹ ਹਵਾਨਾ ਇਹਦਾ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਬਾਕੀ ਹਵਾਨਾ ਗਾਂਹ ਤੋਂ ਲੈ ਕੇ ਤੇ ਹਵਾਨਾ ਪਛਾਣ ਤੱਕ ਚੰਗਾ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ। ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ ਜਿਹੜੇ ਹਿਸਾਬ ਨਾਲ ਹਵਾਨਾ ਗਾਂਹ ਨੂੰ ਗਿਆ ਵਾ। ਤੇ ਬਾਕੀ ਪਿੱਛੋਂ ਵੀ ਜਿਹੜਾ ਵਾ ਉੱਪਰ ਤੱਕ ਹਵਾਨਾ ਜਾਣ ਦਿਆ।
ਪੂਜ ਲਾ
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਇੱਕ ਪੰਦਰਾਂ ਦੇ ਦਈਏ,
ਕਰ ਦਈਏ ਮਾਨਤਾਨ ਹੋਰ,
ਪੰਜ ਛੱਡ ਦਈਏ,
ਪੰਜ ਹੀ ਹੋਰ ਛੱਡ ਦਈਏ।
ਪੂਰੇ ਇੱਕ ਲੱਖ ਤਿੰਨ ਹਜ਼ਾਰ ਦੀ ਦੇਵਾਂਗੇ ਜੀ।
ਅੱਛਾ, ਇੱਕ ਲੱਖ ਤਿੰਨ ਹਜ਼ਾਰ ਦੀ ਦੇ ਦਾ।
ਹਾਂਜੀ ਹਾਂਜੀ
ਚਲੋ ਬਾਕੀ ਛੋਟ ਛਾੜ ਮੌਕੇ ਤੇ ਹੋ ਜਾਊਗੀ।
ਹਾਂਜੀ ਹਾਂਜੀ ਹਾਂਜੀ
ਤੇ ਆ ਵੀ ਗਾਂ ਤਾਜ਼ੀ ਸੂਈ ਬਿਲਕੁਲ?
ਹਾਂਜੀ ਹਾਂਜੀ, ਇਹ ਕੱਲ੍ਹ ਸੂਈ ਜੀ।
ਅੱਛਾ, ਕੱਲ੍ਹ ਦੀ ਸੂਈ ਆ, ਅਜੇ ਪੂਰੇ ਇੰਨੇ ਵੀ ਨਹੀਂ ਤਾਂ ਚੁੱਕੇ।
ਹਾਂਜੀ ਹਾਂਜੀ,
ਇਹ ਵੀ ਜਿਹੜੀ ਆ ਜਰਸੀ ਸਾਹੀਵਾਲ ਕ੍ਰੋਸ 'ਚ ਆ, ਮਗਰ ਵੱਛਾ ਆ।
ਮਗਰ ਇਹਦੇ ਬੱਚਾ ਜੀ
ਇਹ ਕਿੰਨੇ ਕੁ ਦੁੱਧ ਵਾਲੀ ਆ?
ਤੇ ਮੱਝ ਮਗਰ ਕੱਟਾ ਜੀ। ਹਾਂਜੀ, ਦੁੱਧ ਦੇਈ ਜਾਊਗੀ ਤੇ ਚੌਦਾਂ ਪੰਦਰਾਂ ਕਿਲੋ।
ਇਹ ਕਿੰਨੇ ਕੁ ਦੁੱਧ ਵਾਲੀ ਆ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਸੂਆ ਕਿੰਨਵਾਂ ਇਹਦਾ?
ਦੂਜਾ ਸੂਆ ਸੂਈ ਹੈ।
ਇਹਦਾ ਦੂਸਰਾ ਸੂਆ ਹੈ। ਬਾਕੀ ਜਿੰਨੀ ਵੀ ਆ ਸਫਾਈ 'ਚ ਆ ਪੂਰੀ।
ਬਾਕੀ ਜੰਮੀ ਪਲੀ ਇਹ ਵੀ ਚੰਗੀ ਹੈ, ਭਾਵੇਂ ਇਹ ਵੀ ਤਾਜੀ ਸੂਈ ਹੈ, ਕੋਈ ਲੱਪੇ 'ਚ ਨਹੀਂ ਹੈ ਵੀ, ਅਜੇ ਪਿੱਛੋਂ ਵੀ ਉਤਰਾ ਹੀ ਲਿਬੜੀ ਹੈ। ਤੇ ਇੱਕ ਵਾਰੀ ਹਵਾਨਾ ਇਹਦਾ ਦੇਖ ਸਕਦੇ ਹਾਂ ਆਪਾਂ ਲਾਗੇ ਤੋਂ, ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਬਾਕੀ ਇਹ ਆ ਵੀ ਗਰਮੀਆਂ 'ਚ ਚੋਣ ਵਾਲੀਆਂ ਗਾਵਾਂ ਵਾਂ ਅੱਜ ਸਾਰੀਆਂ ਹੀ। ਆਹ ਦੇਖ ਸਕਦੇ ਥਣ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ। ਇਹਦਾ ਮੁੱਲ ਫਿਰ?
ਇਹਦਾ ਫੋਨ ਤੇ ਕਰ ਲਾਂਗੇ, ਬਾਕੀ ਦੱਸ ਦਿੰਦੇ ਜੀ।
ਅੱਛਾ, ਇਹਦਾ ਫੋਨ ਤੇ ਕਰਨਾ, ਇਹਦਾ ਕੋਈ ਫੋਨ ਲਾ ਕੇ ਪੁੱਛ ਲਿਆ ਨਾ।
ਹਾਂਜੀ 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 ਹਾਂਜੀ
ਠੀਕ ਹੈ। ਤੇ ਹੈਗਾ ਰੇਟ ਨੋਰਮਲ ਹੀ ਉੱਦਾਂ?
ਹਾਂਜੀ ਹਾਂਜੀ ਬਿਲਕੁਲ ਜਾਇਜ਼ ਲਾਵਾਂਗੇ।
ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਸਤਾਰਾਂ ਅਠਾਰਾਂ ਕਿਲੋ ਹੈਗੀ ਜੀ।
ਅੱਛਾ, ਇਹ ਗੱਭਣ ਆ, ਦੋ ਗੱਭਣਾਂ ਆ ਗਈਆਂ ਹੁਣ ਗਾਵਾਂ।
ਹਾਂਜੀ, ਗੱਭਣ ਹੀ ਹਲੇ।
ਬਾਕੀ ਚੰਗੀ ਤਿਆਰ ਹੋਣ ਦੀ ਥੱਲੇ ਅੱਜ ਕੋਈ ਹਫ਼ਤੇ ਦੇ ਲਾਗੇ ਬੰਨੇ ਲੈ ਜਾਊਗੀ ਟਾਈਮ। ਰੰਗ ਰੂਪ ਦੀ ਚੰਗੀ ਆ ਤੇ ਹੈਗੀ ਕਰੋਸ 'ਚ ਆ। ਆਹ ਦੇਖ ਸਕਦੇ ਚਿਹਰੇ ਤੋਂ, ਆਹ ਦੇਖ ਸਕਦੇ। ਤੇ ਬਾਕੀ ਥਣ ਤੇ ਤੁਹਾਨੂੰ ਦਿਖਾਈਏ ਲਾਗੇ ਤੋਂ। ਤੇ ਆਹ ਥਣ ਆਪਾਂ ਦੇਖ ਸਕਦੇ ਹਾਂ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ, ਗੁਲਾਬੀ ਰੰਗ ਦਾ ਥਣ ਹੈ। ਜਦੋਂ ਪਸਮਾ ਪਾ ਗਈ ਪ੍ਰੋਪਰ ਥਣ ਜਿਹੜਾ ਵਧੀਆ ਤਿਆਰ ਹੋ ਜਾਣਾ ਇਹਦਾ। ਤੇ ਇਹਦਾ ਮੁੱਲ ਫਿਰ
ਇਹਦਾ ਵੀ ਫੋਨ ਤੇ ਕਰ ਲਾਂਗੇ।
ਤੇ ਨੋਰਮਲ ਹੀ ਰੱਖਣਾ ਉਤਰ ਇਹਦਾ ਮੁੱਲ?
ਹਾਂਜੀ ਹਾਂਜੀ, ਇਹਦਾ ਵੀ ਬਿਲਕੁਲ ਜਾਇਜ਼ ਹੀ ਰੱਖਾਂਗੇ ਜੀ।
ਅੱਛਾ, ਕੋਈ ਫੋਨ ਲਾ ਲੇ ਇੱਕ ਵਾਰੀ ਹਨਾ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ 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 ਹਾਂਜੀ।
ਤੇ ਹੁਣ ਆਹ ਜਿਹੜੀ ਗਾਂ ਆ ਇਹ ਵੀ ਗੱਭਣ ਆ,
ਇਹ ਵੀ ਗੱਭਣ ਹੀ ਹੈ। ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਇਹਨਾਂ ਦੇਈ ਜਾਊਗੀ ਸਤਾਰਾਂ ਅਠਾਰਾਂ ਕਿਲੋ ਦੇਈ ਜਾਊਗੀ।
ਅੱਛਾ,
ਹਾਂਜੀ।
ਬਾਕੀ ਥੱਲਿਓਂ ਚੰਗੀ ਭਰਨ ਦੀ ਹੈ ਵੀ, ਇਹ ਵੀ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ, ਇਕੱਠੀਆਂ ਜਿਹੀਆਂ ਸੂ ਪੈਣਾ। ਲੈ ਜਾਓ ਵੀਰ ਜੀ। ਬਾਕੀ ਹੈਗੀ ਆ ਵੀ ਕਰੋਸ 'ਚ ਆ, ਤੇ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ, ਚੰਗੇ ਗੈਪ ਤੇ ਆ, ਚੰਗੀ ਭਰਨ ਦੀ ਥੱਲੇ ਇਹ ਵੀ।
ਇਹ ਤਾਂ ਬਸ ਤਿਆਰ ਹੀ ਹੈ, ਭਾਵੇਂ ਅੱਜ ਸੂਵੇ ਭਾਵੇਂ ਭਲਕੇ ਸੂਵੇ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਜੀ, ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ। ਆਹ ਦੇਖ ਸਕਦੇ ਥਣ ਇਹਦੇ। ਤੇ ਮੁੱਲ ਫਿਰ ਇਹਦਾ?
ਮੁੱਲ ਦਾ ਪੈਂਹਠ ਹਜ਼ਾਰ ਕਰਦੇ ਜੀ।
ਅੱਛਾ, ਕਿੰਨੇ ਕਰ ਦਈਏ ਮਾਨਤਾ ਨਾ ਉਹਦਾ?
ਉਹਦੇ ਸੱਠ ਦੀ ਦੇ ਦਈਏ। ਤਿੰਨ ਹਜ਼ਾਰ ਛੱਡ ਦਾਂਗੇ ਸੱਠ ਹਜ਼ਾਰ ਚੋਂ।
ਅੱਛਾ, ਚਲੋ ਬਾਕੀ ਕੋਈ ਫੋਨ ਲਾਊਗਾ ਤਾਂ ਥੋੜਾ ਪਤਾ ਹੋ ਜਾਊਗਾ ਮਾਨ ਹੋਰ।
ਹਾਂਜੀ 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 ਕਰ ਦਾਂਗੇ, ਪੂਰਾ ਮਾਨਦਾਨ ਕਰਾਂਗੇ ਕੋਈ ਵੀਰ ਭਰਾ ਫੋਨ ਕਰੇ।
ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ, ਹਨਾ।
ਹਾਂਜੀ ਹਾਂਜੀ, ਫੁੱਲ ਮਾਨਦਾਨ ਕਰ ਦਾਂਗੇ, ਸਾਰੇ ਡੰਗਰਾਂ 'ਚ ਫੁੱਲ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ। ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਜੋ ਵੀ ਕੁਛ ਆ ਇੱਥੋਂ ਹੀ ਪਸ਼ੂ ਵੇਖ ਕੇ ਲਿਆ ਕਰੋ।